ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜਾ ਵੱਡਾ ਫਰਾਖ ਦਿਲ ਕਰਕੇ ਜਿਹੜੇ ਚੌਪਰ ਤੇ ਕੱਲ ਉਹ ਸਾਡੇ ਵਿਜ਼ਿਟ ਕਰਨ ਆਏ ਸੀਗੇ, ਉਹਨਾਂ ਚੌਪਰ ਜਿਹੜਾ ਗੁਰਦਾਸਪੁਰ ਵਾਲਿਆਂ ਨੂੰ ਦੇ ਦਿੱਤਾ ਕਿ ਇਹ ਚੌਪਰ ਤੁਹਾਡਾ ਹੈ। ਤੇ ਇਸ ਜਿਹੜੀ ਕੁਦਰਤੀ ਮਾਰ ਪਈ ਆ, ਜਿਹੜਾ ਕੁਦਰਤੀ ਆਫਤ ਆਈ ਆ, ਉਹਦਾ ਕਰਕੇ ਚੌਪਰ ਛੱਡ ਗਏ ਆ ਕਿ ਚੌਪਰ ਦੇ ਰਾਹੀਂ ਉਹਨਾਂ ਜਗ੍ਹਾ ਤੇ ਵਿਜ਼ਿਟ ਕਰੋ ਤਾਂ ਸਮਾਨ ਲੋਕਾਂ ਨੂੰ ਚੌਪਰ ਦੇ ਜ਼ਰੀਏ ਉਹਨਾਂ ਲੋਕਾਂ ਨੂੰ ਪਹੁੰਚਾਓ, ਆਪਾਂ ਭਿਜਵਾਓ। ਤਾਂ ਉਹ ਮੈਂ ਅੱਜ ਸਪੈਸ਼ਲ ਤੌਰ ਤੇ ਗੁਰਦਾਸਪੁਰ ਦੀਨਾ ਨਗਰ, ਜਿੱਥੇ ਉਹ ਚੌਪਰ ਦਾ ਉਹਨਾਂ ਬਣਾਇਆ ਸੀਗਾ, ਹੈਲੀਪੈਡ ਬਣਾਇਆ, ਉੱਥੇ ਮੈਂ ਦੋ ਵਾਰੀ ਵਿਜ਼ਿਟ ਕਰਕੇ ਗਿਆ। ਇੱਕ ਵਾਰੀ ਮੈਂ ਸਮਾਨ ਵਿੱਚ ਉਹਨਾਂ ਸਾਰਾ ਭਰ ਕੇ ਜਿਹੜਾ ਕਲਾਨੌਰ, ਆਪਣਾ ਸ਼ਾਹਪੁਰ ਗੁਰਾਇਆ ਤੇ ਅੱਗੇ ਅਗਵਾਨ ਪਿੰਡ ਪੈਂਦਾ, ਨਾਲ ਸ਼ਾਹਪੁਰ ਤੇ ਹਰੂਵਾਲ ਪੈਂਦਾ, ਨਾਲ ਆਪਣਾ ਮਾਨ ਪੈਂਦਾ, ਸਾਧਾਂ ਵਾਲੀ ਤੋਂ, ਜਿੱਥੇ ਬਹੁਤ ਜ਼ਿਆਦਾ ਮਸਲਾ ਇਦਾਂ ਦਾ ਬਣਿਆ ਸੀਗਾ, ਜਿਨ੍ਹਾਂ ਲੋਕਾਂ ਛੱਤਾਂ ਤੇ ਬੈਠੇ ਨੇ, ਪਰ ਲੋਕਾਂ ਨੂੰ ਬੜੀ ਵੱਡੀ ਦਿੱਕਤ ਆਉਂਦੀ ਆ। ਉਸ ਸਮੇਂ ਨਾਲ ਅੱਜ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਨਾਲ ਖੜੀ ਹੈ ਔਰ ਪੂਰੀ ਹਮਦਰਦੀ ਕਰ ਰਹੀ ਹੈ। ਲੋਕ ਸਾਡੇ ਇਹ ਰਿਸਕ ਦੇ ਵਿੱਚ ਪਏ ਨੇ, ਤਾਂ ਮੇਰੇ ਲਈ ਕੋਈ ਬਹੁਤਾ ਵੱਡਾ ਰਿਸਕ ਨਹੀਂ, ਮੈਂ ਲੋਕਾਂ ਕਰਕੇ ਹੀ ਹਾਂ। ਤਾਂ ਜੇ ਲੋਕ ਮੇਰੇ ਇਸ ਕੁਦਰਤੀ ਆਫਤ ਚੋਂ ਬਾਹਰ ਨਿਕਲਣਗੇ ਤਾਂ ਮੈਨੂੰ ਇਹਦੋਂ ਰਿਸਕ ਲੈਣਾ ਕੋਈ ਮੇਰੇ ਵਾਸਤੇ ਕੋਈ ਬਹੁਤਾ ਵੱਡਾ ਮਾਇਨਾ ਨਹੀਂ ਕਰਦਾ। ਮੈਨੂੰ ਕਿਸੇ ਵੀ ਹੱਦ ਤੱਕ ਰਿਸਕ ਲੈਣਾ ਪਏਗਾ ਆਪਣੀ ਜ਼ਿੰਦਗੀ ਦਾ, ਮੈਂ ਲੈਣ ਨੂੰ ਤਿਆਰ ਹਾਂ।
ਹਾਲਾਤ ਕੀ ਨੇ?
ਹਾਲਾਤ ਐਡੇ ਵਧੀਆ ਨਹੀਂ ਹਾਲਾਤ, ਪਿੱਛੇ ਪਾਣੀ ਘਟ ਗਿਆ। ਜਿਹੜਾ ਮੈਂ ਦੋਸਤਪੁਰ, ਚੰਦੂ ਵਡਾਲਾ, ਉੱਥੇ ਮੇਰੀ ਗੱਲ ਵੀ ਹੋਈ ਉਹਨਾਂ ਸਰਪੰਚਾਂ ਨਾਲ, ਉਹ ਕਹਿੰਦੇ ਸਾਡੇ 2.5 ਤੋਂ 3 ਫੁੱਟ ਪਾਣੀ ਘਟ ਗਿਆ ਦਰਿਆ ਦਾ। ਲੇਕਿਨ ਆਪਾਂ ਜਿਹੜੀ ਖੜਾ ਵਾਂ ਜਿਹੜੀ ਜਗ੍ਹਾ ਤੇ ਸ਼ਿਕਾਰ ਮਾਸੀਆਂ ਦੇ ਅੱਡੇ ਤੇ, ਇੱਥੇ ਪਾਣੀ ਦਾ ਇਸ ਵੇਲੇ ਬਹੁਤ ਜ਼ਿਆਦਾ ਪ੍ਰੈਸ਼ਰ ਬਣ ਗਿਆ ਪੈਲੀ ਦਾ। ਤਾਂ ਇੱਥੇ ਮੇਰੇ ਖਿਆਲ ਮੈਂ ਕੱਲ ਇੱਥੇ ਵਿਜ਼ਿਟ ਕਰਕੇ ਗਿਆ, ਉਹਦੇ ਨਾਲੋਂ ਬਾਅਦ ਚ ਉਹ 2.5-3 ਫੁੱਟ ਪਾਣੀ ਜਿਹੜਾ ਇੱਥੇ ਵੱਧ ਗਿਆ ਇਹ ਜਗ੍ਹਾ।
ਸਰਕਾਰ ਵੱਲੋਂ ਇਸ ਤੋਂ ਇਲਾਵਾ ਹੋਰ ਕੋਈ ਜਿਹੜੀ
ਦੇਖੋ, ਸਰਕਾਰ ਹਰ ਇਹਨਾਂ ਲੋਕਾਂ ਦੇ ਨਾਲ ਅਸੀਂ ਹਰ ਤਰ੍ਹਾਂ ਦੀ ਇਹਨਾਂ ਦੀ ਮਦਦ ਕਰਨੀ ਤਿਆਰ ਹੁੰਦੇ ਆ। ਅੱਜ ਦੇ ਹਾਲਾਤ 'ਚ ਸਭ ਤੋਂ ਪਹਿਲਾਂ ਇਹੀ ਜ਼ਰੂਰੀ ਹੈ ਕਿ ਮਾਲ ਡੰਗਰ ਔਰ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾਏ। ਜਿਹੜਾ ਫਸਲਾਂ ਦਾ ਨੁਕਸਾਨ, ਉਹਨੂੰ ਤਾਂ ਬਾਅਦ 'ਚ ਦੇਖਾਂਗੇ।